ਨਿਊ ਜਰਸੀ ਦੇ ਵਿੱਚ ਤੁਸੀਂ ਟ੍ਰਾਂਜੀਸ਼ਨ ਟੀਮ ਦੇ ਵਿੱਚ ਆਏ ਹੋ। ਟ੍ਰਾਂਜੀਸ਼ਨ ਟੀਮ ਕੀ ਆ, ਕਿਹੜਾ ਡਿਪਾਰਟਮੈਂਟ ਆ, ਕਿਵੇਂ ਕੰਮ ਕਰਦਾ?
ਨਿਊ ਜਰਸੀ ਦੇ ਗਵਰਨਰ ਹੈਗੇ ਨੇ ਇਲੈਕਟ ਮਾਈਕੀ ਸ਼ੈਰਲ, ਜਿਹੜੇ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੇ, ਉਹਨਾਂ ਦੀ ਟੀਮ ਦਾ, ਤੇ ਜਿਨ੍ਹਾਂ ਨੇ ਕਿ ਮੈਨੂੰ ਇਸ ਯੋਗ ਸਮਝਿਆ ਕਿ ਇਸ ਟ੍ਰਾਂਜੀਸ਼ਨ ਜਿਹੜੀ ਟੀਮ ਦੇ ਵਿੱਚ ਪਾਇਆ, ਤੇ ਮੈਂ ਬਹੁਤ ਧੰਨਵਾਦੀ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇਹਦੀਆਂ ਗੁੱਡ ਵਿਸ਼ਿਜ਼ ਭੇਜੀਆਂ। ਉਹ ਵੀ ਕੋਈ ਨਵੀਂ ਸਰਕਾਰ ਬਣਦੀ ਆ, ਉਹ ਪਹਿਲਾਂ ਟ੍ਰਾਂਜੀਸ਼ਨ ਟੀਮ ਅਪਾਇੰਟ ਕਰਦੀ ਹੈ, ਤੇ ਟ੍ਰਾਂਜੀਸ਼ਨ ਟੀਮ ਦਾ ਕੰਮ ਹੁੰਦਾ ਜਿਹੜੇ ਪਹਿਲੀ ਸਰਕਾਰ ਆ ਉਹਦੇ ਕੋਲ ਚਾਰਜ ਲੈਣਾ ਇੱਕ ਇੱਕ ਡਿਪਾਰਟਮੈਂਟ ਦਾ।
CIS ਨੇ ਇੱਕ ਨਵਾਂ ਐਲਾਨ ਕੀਤਾ ਹੈ, ਜਿਹੜੀ ਮਿਆਦ ਆ ਵਰਕ ਪਰਮਿਟ ਦੀ ਉਹ 5 ਸਾਲਾਂ ਤੋਂ ਘਟਾ ਕੇ 18 ਮਹੀਨੇ ਕੀਤੀ ਗਈ ਆ।
ਨੁਕਸਾਨ ਇਹ ਹੈਗਾ ਕਿ ਫਿਰ ਵਰਕ ਪਰਮਿਟ ਦੁਬਾਰਾ ਬਾਰ-ਬਾਰ ਰਿਨਿਊ ਕਰਾਉਣੇ ਪੈਣਗੇ, ਪਰ ਜਿਹੜੇ ਐਲੀਜੀਬਲ ਆ ਉਹਨਾਂ ਨੂੰ ਮਿਲੀ ਜਾਣਗੇ। ਜੇ ਸਾਰੀਆਂ ਕੈਟਾਗਰੀਆਂ ਦੇ ਹੀ ਆ, ਅਸਾਈਲਮ ਜਿਨ੍ਹਾਂ ਦੇ ਪਾਸ ਹੋਏ ਉਹਨਾਂ ਦੇ ਵੀ, ਜਿਹਨਾਂ ਅਸਾਈਲਮ ਪੈਂਡਿੰਗ ਆ ਉਹ ਵੀ।
ਹਰ 18 ਮਹੀਨੇ ਪਿੱਛੋਂ ਵਰਕ ਪਰਮਿਟ ਰੀਨਿਊ ਹੋਣਗੇ ਤੇ ਬੈਕਗ੍ਰਾਉਂਡ ਚੈੱਕ ਹੋਊਗੀ। ਉਹ ਬੈਕਗ੍ਰਾਉਂਡ ਚੈੱਕ ਤੋਂ ਕੀ ਭਾਵ ਆ ਜੀ?
ਵੈਟਿੰਗ ਦਾ ਮਤਲਬ ਹੈ ਵੀ ਉਹ ਥੋੜ੍ਹਾ ਡਿਟੇਲ ਦੇ ਵਿੱਚ ਚੈੱਕ ਕਰਨਗੇ ਕਿ ਇਹਦਾ ਜਿਹੜਾ ਹੈਗਾ ਕਿਸੇ ਹੋਰ ਕੰਟਰੀ ਨਾਲ ਤਾਂ ਨਹੀਂ ਸੰਬੰਧ, ਜਿਹੜੇ ਕੰਟਰੀ ਅਮਰੀਕਾ ਦੇ ਖਿਲਾਫ ਨੇ। ਜਿਹੜੇ ਇੰਡੀਆ ਦੇ ਬੰਦੇ ਨੇ ਜਾਂ ਪਾਕਿਸਤਾਨ ਜਾਂ ਆਪਣੇ ਜਿਹੜੇ ਨਹੀਂ ਹੈਗੇ ਉਹ ਲਿਸਟ 'ਚ, ਉਹ ਅਸਾਈਲਮ ਅੱਜ ਵੀ ਅਪਲਾਈ ਕਰ ਸਕਦੇ ਆ, ਉਹਨਾਂ ਦੇ ਵਰਕ ਪਰਮਿਟ ਵੀ ਆਉਣਗੇ ਪਰ ਡਿਸੀਜਨ ਨਹੀਂ ਆਉਣਗੇ।
Prime Asia TV ਦੇਖਦੇ ਸਾਰੇ ਦਰਸ਼ਕਾਂ ਨੂੰ ਜੋਤ ਰਣਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵਾਂ ਮੁੱਦਾ ਭਾਵੇਂ ਪੋਲੀਟੀਕਲੀ ਹੋਵੇ, ਇਮੀਗ੍ਰੇਸ਼ਨ ਦੇ ਨਾਲ ਜੁੜੀ ਕੋਈ ਖਾਸ ਖਬਰ ਹੋਵੇ, ਨਜ਼ਰ ਸਾਰਿਆਂ ਦੀ ਇਸ ਐਪੀਸੋਡ ਤੇ ਹੁੰਦੀ ਆ। Jaspreet Singh Attorney, ਜਿਹੜੇ ਕਿ ਬਹੁਤ ਸਾਲਾਂ ਤੋਂ ਕਮਿਊਨਿਟੀ ਨੂੰ ਸਰਵ ਕਰ ਰਹੇ ਆ, ਉਹਨਾਂ ਨਾਲ ਡਿਸਕਸ਼ਨ ਹੁੰਦੀ ਆ ਤਾਂ ਕਿ ਜਿੰਨੇ ਵੀ ਸਾਡਾ ਭਾਈਚਾਰਾ ਆਲ ਵਰਲਡ ਵਿੱਚ ਬੈਠਾ ਏ, ਅਮਰੀਕਾ ਦੀ ਰਾਜਨੀਤੀ ਬਾਰੇ, ਇਮੀਗ੍ਰੇਸ਼ਨ ਦੇ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਜਸਪ੍ਰੀਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਸਪ੍ਰੀਤ ਜੀ, ਸਭ ਤੋਂ ਪਹਿਲਾਂ ਮੁਬਾਰਕਬਾਦ ਪੇਸ਼ ਕਰੂੰਗੀ PrimeAsia TV ਦੀ ਪੂਰੀ ਟੀਮ ਵੱਲੋਂ। ਨਿਊ ਜਰਸੀ ਦੇ ਵਿੱਚ ਤੁਸੀਂ ਟ੍ਰਾਂਜੀਸ਼ਨ ਟੀਮ ਦੇ ਵਿੱਚ ਆਏ ਹੋ, ਪੂਰੇ ਭਾਈਚਾਰੇ ਵਾਸਤੇ ਮਾਣ ਵਾਲੀ ਗੱਲ ਆ ਔਰ ਬੜਾ ਫਖਰ ਦੇ ਨਾਲ ਸਿਰ ਉੱਚਾ ਹੋਇਆ, ਮੁਬਾਰਕਬਾਦ ਪੇਸ਼ ਕਰਦੀ ਹਾਂ। ਜਸਪ੍ਰੀਤ ਜੀ, ਇੱਕ ਤਾਂ ਦੱਸਦੇ ਜਾਓ ਇਹ ਵੀ ਕਿ ਇਹ ਪੋਸੀਬਲ ਕਿਵੇਂ ਹੋਇਆ ਔਰ ਇਹਦੇ ਪਿੱਛੇ ਕਿੰਨਾ ਲੋਕਾਂ ਦੀਆਂ ਸ਼ੁਭ ਕਾਮਨਾਵਾਂ, ਅਰਦਾਸਾਂ ਏ, ਇਹਦੇ ਬਾਰੇ ਜ਼ਰੂਰ ਦੱਸੋ। ਤੇ ਟ੍ਰਾਂਜੀਸ਼ਨ ਟੀਮ ਕੀ ਆ, ਕਿਹੜਾ ਡਿਪਾਰਟਮੈਂਟ ਆ, ਕਿਵੇਂ ਕੰਮ ਕਰਦਾ, ਇਹ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਨਿਊ ਜਰਸੀ ਦੇ ਗਵਰਨਰ ਹੈਗੇ ਨੇ ਇਲੈਕਟ ਮਾਈਕੀ ਸ਼ੈਰਲ, ਜਿਹੜੇ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੇ, ਉਹਨਾਂ ਦੀ ਟੀਮ ਦਾ, ਤੇ ਜਿਨ੍ਹਾਂ ਨੇ ਕਿ ਮੈਨੂੰ ਇਸ ਯੋਗ ਸਮਝਿਆ ਕਿ ਇਸ ਟ੍ਰਾਂਜੀਸ਼ਨ ਜਿਹੜੀ ਟੀਮ ਦੇ ਵਿੱਚ ਪਾਇਆ। ਮੈਂ ਉੱਥੇ ਜਿਹੜਾ ਬਤੌਰ ਸਿੱਖ ਨੁਮਾਇੰਦਾ ਤਾਂ ਨਹੀਂ ਉਹਨਾਂ ਨੇ ਮੈਨੂੰ ਪਾਇਆ, ਤਾਂ ਮੇਰੇ ਪਰਸਨਲ ਕਰਕੇ ਆ, ਮੇਰੇ ਉਹਨਾਂ ਨਾਲ ਬੜੇ ਚੰਗੇ ਜਿਹੜੇ ਪੁਰਾਣੇ ਰਿਲੇਸ਼ਨ ਨੇ। ਲੇਕਿਨ ਮੈਂ ਸਿੱਖਾਂ ਨੂੰ ਰੈਪਰੈਜ਼ੈਂਟ ਕਰੂੰ ਕਿਉਂਕਿ ਮੈਂ ਦਸਤਾਰ ਬੰਨ੍ਹਦਾ, ਮੈਂ ਹਮੇਸ਼ਾ ਮੈਂ ਜਿਹਨੂੰ ਵੀ ਮਿਲਦਾ, ਮੈਂ ਪਿੱਛੇ ਵੀ ਜਿਹੜੇ ਵੱਡੇ ਮਤਲਬ ਫੈਡਰਲ ਜਿਹੜੇ ਇੱਥੋਂ ਦੇ ਇਹਨਾਂ ਦੇ ਮੰਤਰੀ ਨੇ, ਕੈਬਨਿਟ ਸੈਕਟਰੀਆਂ ਨੂੰ ਮਿਲਿਆ, ਉੱਥੇ ਸਿੱਖਾਂ ਦੇ ਮਸਲੇ ਚੱਕੇ ਸੀ, ਤੁਹਾਨੂੰ ਦੱਸਿਆ ਸੀ ਉਹਦੇ ਬਾਰੇ ਵੀ।
ਵਾਹ ਜੀ ਵਾਹ।
ਤੇ ਮੈਂ ਜਦੋਂ ਵੀ ਮਿਲਦਾ ਮੈਂ ਸਿੱਖਾਂ ਦੀ ਗੱਲ ਕਰਦਾ। ਸੋ ਜਿਹੜੇ ਨਿਊ ਜਰਸੀ ਦੇ ਵਿੱਚ ਜਿੰਨੇ ਵੀ ਆਪਣੇ ਡਿਪਾਰਟਮੈਂਟ ਡੀਲ ਕਰਦੇ ਨੇ, ਉੱਥੇ ਆਪਣੇ ਕਾਫੀ ਬਿਜ਼ਨਸਿਸ ਨੇ।
ਵਾਹ ਜੀ।
ਤਕਰੀਬਨ ਸਿੱਖਾਂ ਦੀ ਆਬਾਦੀ ਜਿਹੜੀ ਆ ਉੱਥੇ 50,000 ਤੋਂ ਉੱਪਰ ਸਿੱਖਾਂ ਦੀ ਆਬਾਦੀ ਹੋਏਗੀ ਨਿਊ ਜਰਸੀ ਦੇ ਵਿੱਚ, ਹੋ ਸਕਦਾ ਜ਼ਿਆਦਾ ਹੀ ਹੋਵੇ। ਅਤੇ ਸਾਡੇ ਉੱਥੇ ਹਰ ਕਿਸਮ ਦੇ ਬਿਜ਼ਨਸ ਨੇ, ਗੈਸ ਸਟੇਸ਼ਨ ਨੇ, ਸਟੋਰ ਨੇ, ਰੈਸਟੋਰੈਂਟ ਨੇ, ਟਰੱਕਿੰਗ ਦਾ ਕੰਮ ਹੈ, ਵੇਅਰ ਹਾਊਸ ਨੇ, ਉਦੋਂ ਬਾਅਦ ਸਾਡੇ ਅਨੇਕਾਂ ਹੀ ਡਾਕਟਰ ਨੇ, ਇੰਜੀਨੀਅਰ ਨੇ।
ਜੀ।
ਅਤੇ ਬੜੀ ਪੁਰਾਣੀ ਉੱਥੇ ਕਮਿਊਨਿਟੀ ਸਾਡੀ ਵਸੀ ਹੈ, ਕਿਉਂਕਿ ਨਿਊਯਾਰਕ ਦੇ ਨਾਲ ਹੋਣ ਕਰਕੇ ਕਾਫੀ ਲੋਕ ਉੱਥੋਂ ਕਮਿਊਟ ਵੀ ਕਰਦੇ ਆ ਨਿਊਯਾਰਕ ਨੂੰ।
ਬਿਲਕੁਲ ਜੀ।
ਸੋ ਜਿੱਥੇ ਵੀ ਕੋਈ ਇਸ਼ੂ ਹੋਣਗੇ, ਬਾਕੀ ਜਿਹੜਾ ਨਿਊ ਜਰਸੀ ਆ, ਇਹ ਹਿੰਦੂ ਕਮਿਊਨਿਟੀ ਜਿਹੜੀ ਗੁਜਰਾਤੀ ਕਮਿਊਨਿਟੀ, ਉਹਦਾ ਵੀ ਬਹੁਤ ਵੱਡਾ ਹੱਬ ਆ। ਐਡੀਸਨ ਉੱਥੇ ਇੱਕ ਮਾਰਕੀਟ ਆ ਜਿਹੜੀ ਕਿ ਸਭ ਤੋਂ ਵੱਡੀ ਇੰਡੀਅਨ ਮਾਰਕੀਟ ਹੈਗੀ ਆ ਅਮਰੀਕਾ ਦੇ ਵਿੱਚ। ਇਹ ਸਰੀ ਤੋਂ ਬਾਅਦ ਦੂਜੇ ਨੰਬਰ 'ਤੇ ਉਹੀ ਹੋਊਗੀ ਅਤੇ ਉੱਥੇ ਕਾਫੀ ਜ਼ਿਆਦਾ ਜਿਹੜੀ ਗੁਜਰਾਤੀ ਕਮਿਊਨਿਟੀ ਆ ਅਤੇ ਉਹਨਾਂ ਦੇ ਇਸ਼ੂਜ਼ ਵੀ ਜਿਹੜੇ ਹੈਗੇ ਉਹ ਸਾਰੇ ਚੱਕਾਂਗੇ ਸਰਕਾਰ ਦੇ ਕੋਲ।
ਵਾਹ ਜੀ ਵਾਹ।
ਸੋ ਇਹਦੇ ਨਾਲ ਮੈਨੂੰ ਜਿਹੜੀਆਂ ਨੀਤੀਆਂ ਗੌਰਮੈਂਟ ਦੀਆਂ ਨੇ, ਪਾਲਿਸੀਆਂ ਅਗਲੇ 4 ਸਾਲ ਦੀਆਂ, ਉਹਦੀ ਜਿਹੜੀ ਇਹ ਪਾਲਿਸੀ ਮੇਕਿੰਗ ਬਾਡੀ ਆ ਕਿ ਜਿਹੜੀ ਗੌਰਮੈਂਟ ਆ ਉਹਦੇ ਜਿਹੜੇ ਮੁੱਦੇ ਨੇ ਤਿੰਨ ਚਾਰ, ਇੱਕ ਤਾਂ ਲਾਅ ਐਂਡ ਆਰਡਰ ਦਾ, ਇੱਕ ਇੰਪਲੋਇਮੈਂਟ ਜਨਰੇਸ਼ਨ ਦਾ, ਇੱਕ ਮੁੱਦਾ ਜਿਹੜਾ ਹੈਗਾ ਉਹ ਹੈਗਾ ਜੀ ਕਿ ਉੱਥੇ ਜਿਹੜੀ ਹਾਊਸਿੰਗ ਅਫੋਰਡੇਬਲ ਹੋਵੇ, ਵੀ ਬੜੀਆਂ ਕੀਮਤਾਂ ਰੈਂਟਾਂ ਦੀਆਂ ਜ਼ਿਆਦਾ ਘਰਾਂ ਦੀਆਂ, ਅਤੇ ਇੱਕ ਜਿਹੜੇ ਪ੍ਰੋਪਰਟੀ ਟੈਕਸ ਨੇ ਉਹ ਘੱਟ ਹੋਣ, ਸਕੂਲਾਂ ਦੀ ਕੰਡੀਸ਼ਨ ਇੰਪਰੂਵ, ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ ਉਹਦੇ ਬਾਰੇ ਵੀ ਅਸੀਂ ਉਸ ਜਿਹੜੀ ਮੈਂ ਟੀਮ ਦੇ ਵਿੱਚ ਆ ਜਿਹੜੀ ਕਿ ਪਾਲਿਸੀ ਬਣਾਊਗੀ, ਜਿਹੜੀ ਕਿ ਇੰਪੋਰਟੈਂਟ ਆ, ਜਿਹੜੀ ਕਿ ਪਾਲਿਸੀ ਫਿਰ ਸਾਰੇ ਡਿਪਾਰਟਮੈਂਟ ਫੋਲੋ ਕਰਦੇ ਆ।
ਜੀ। ਜੀ। ਜੀ।
ਅਤੇ ਉਹਦੇ ਨਾਲ ਨਾਲ ਜਿਹੜੇ ਹੁਣ ਟਰਾਂਜੀਸ਼ਨ ਟੀਮ ਜਿਹੜੀ ਬੜੀ ਇੰਪੋਰਟੈਂਟ ਹੁੰਦੀ ਕਿਸੇ ਵੀ ਸਰਕਾਰ, ਜਦੋਂ ਵੀ ਕੋਈ ਨਵੀਂ ਸਰਕਾਰ ਬਣਦੀ ਆ ਉਹ ਪਹਿਲਾਂ ਟਰਾਂਜੀਸ਼ਨ ਟੀਮ ਅਪੁਆਇੰਟ ਕਰਦੀ ਆ, ਅਤੇ ਟਰਾਂਜੀਸ਼ਨ ਟੀਮ ਦਾ ਕੰਮ ਹੁੰਦਾ ਜਿਹੜੇ ਪਹਿਲੀ ਸਰਕਾਰ ਆ ਉਹਦੇ ਕੋਲ ਚਾਰਜ ਲੈਣਾ ਇੱਕ ਇੱਕ ਡਿਪਾਰਟਮੈਂਟ ਦਾ, ਅਤੇ ਜਿੰਨੀਆਂ ਵੈਕੈਂਸੀਆਂ ਖਾਲੀ ਹੁੰਦੀਆਂ ਨੇ ਆਮ ਤੌਰ 'ਤੇ ਜਦੋਂ ਨਵੀਂ ਸਰਕਾਰ ਆਉਂਦੀ ਆ ਉਹਨੇ 30, 35, 40 ਹਜ਼ਾਰ ਵੈਕੈਂਸੀਆਂ ਭਰਨੀਆਂ ਹੁੰਦੀਆਂ, ਉਹਨਾਂ ਦੀ ਇੰਟਰਵਿਊ ਕਰਕੇ ਤਾਂ ਉਹਨਾਂ ਨੂੰ ਅਪੁਆਇੰਟ ਕਰਨਾ।
ਜੀ।
ਫਿਰ ਟਰਾਂਜੀਸ਼ਨ ਟੀਮ ਦੇ ਮੈਂਬਰਾਂ 'ਚੋਂ ਹੀ ਜਿਹੜੇ ਕੈਬਨਿਟ ਸੈਕਟਰੀ ਜਾਂ ਕੈਬਨਿਟ ਮਿਨਿਸਟਰ ਕਹਿ ਲਓ ਉਹ ਬਣਦੇ ਆ, ਇਹ 'ਚੋਂ ਹੀ ਸਾਰੇ ਡਿਪਾਰਟਮੈਂਟਾਂ ਬੋਰਡਾਂ ਦੇ ਹੈੱਡ ਚੇਅਰਮੈਨ ਉਹ ਸਾਰੇ ਇਹਦੇ ਵਿੱਚੋਂ ਹੀ ਹੁੰਦੇ ਆ ਤਕਰੀਬਨ, ਕਿਉਂਕਿ ਉਹ ਬੰਦੇ ਹੁੰਦੇ ਨੇ ਜਿਹੜੇ ਕਿ ਗਵਰਨਰ ਦੇ ਜਾਂ ਉਸ ਐਡਮਿਨਿਸਟ੍ਰੇਸ਼ਨ ਦੇ ਟਰਸਟਡ ਬੰਦੇ ਨੇ।
ਵਾਹ ਜੀ ਵਾਹ।
ਫਿਰ ਜਿਹੜੀ ਹੈਗੀ ਪਾਲਿਸੀ ਮੇਕਿੰਗ, ਜਿਵੇਂ ਮੈਂ ਦੱਸ ਕੇ ਹਟਿਆ, ਉਹ ਬਹੁਤ ਜ਼ਰੂਰੀ ਆ ਕਿ ਕੀ ਨੀਤੀਆਂ ਨੇ ਸਰਕਾਰ ਦੀਆਂ, ਇਹਨਾਂ ਨੂੰ ਕਿੱਦਾਂ ਇੰਪਲੀਮੈਂਟ ਕਰਨਾ ਅਤੇ ਇਹਨਾਂ ਨੂੰ ਕੌਣ ਇੰਪਲੀਮੈਂਟ ਕਰੇਗਾ। ਸੋ ਇਹ ਅਫੀਸ਼ੀਅਲ ਹਿੱਸਾ ਗੌਰਮੈਂਟ ਦਾ। ਸੋ ਇਹ ਇਸ ਕਰਕੇ ਮੈਂ ਤਾਂ ਇਸ ਯੋਗ ਹੈ ਨਹੀਂ, ਪਰ ਚਲੋ ਵਾਹਿਗੁਰੂ ਦੀ ਕਿਰਪਾ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ, ਤਾਂ ਮੈਂ ਕੋਸ਼ਿਸ਼ ਕਰੂੰਗਾ ਜਿੰਨੀ ਵੀ ਆਪਣੀ ਇਨਪੁਟ ਦੇਣ ਦੀ, ਪਲੱਸ ਆਪਣੀ ਕਮਿਊਨਿਟੀ ਨੂੰ ਜੋ ਵੀ ਰੈਪਰੈਜ਼ੈਂਟ ਕਰਨਾ।
ਵਾਹ ਜੀ ਵਾਹ। ਵਾਹ ਜੀ ਵਾਹ।
ਅਤੇ ਮੈਂ ਬਹੁਤ ਧੰਨਵਾਦੀ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇਹਦੀਆਂ ਗੁੱਡ ਵਿਸ਼ਿਜ਼ ਭੇਜੀਆਂ।
ਜੀ।
ਤੁਹਾਡੀ ਸਾਰੀ ਟੀਮ, ਅਮਨ ਖਟਕਰ ਜੀ, ਤੁਹਾਡੇ ਸਾਰੇ ਜਿਹੜੇ ਪ੍ਰਾਈਮ ਏਸ਼ੀਆ ਦੇ ਐਂਕਰ ਨੇ ਅਤੇ ਜਿਹੜੇ ਸਾਰੇ ਸਰੋਤੇ ਆ। ਇਹਦੇ ਨਾਲ ਨਾਲ ਮੈਂ ਹੋਰ ਵੀ ਜਿਹੜੇ ਕਾਫੀ ਲੀਡਰਾਂ ਨੇ, ਮਿੱਤਰਾਂ ਸੱਜਣਾਂ ਨੇ ਮੈਨੂੰ ਸੁਨੇਹੇ ਭੇਜੇ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਕਿ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਮੈਨੂੰ ਫੋਨ ਕਰਕੇ ਵੀ ਵਧਾਈ ਦਿੱਤੀ, ਉਹਨਾਂ ਨੇ ਮੈਨੂੰ ਮੈਸੇਜ ਵੀ ਜਿਹੜਾ ਕੀਤਾ ਤੇ ਉਹਦੇ ਨਾਲ ਨਾਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਪਾਇਆ ਤੇ ਬਹੁਤ ਧੰਨਵਾਦੀ ਹਾਂ ਉਹਨਾਂ ਦਾ।
ਜੀ। ਹੂੰ ਹੂੰ
ਉਹਦੇ ਨਾਲ ਨਾਲ ਮਲਵਿੰਦਰ ਸਿੰਘ ਜੀ ਕੰਗ, ਜਿਹੜੇ ਕਿ ਮੈਂਬਰ ਪਾਰਲੀਮੈਂਟ ਹੈਗੇ ਆ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਮੈਨੂੰ ਵਧਾਈ ਦਿੱਤੀ, ਉਹਨਾਂ ਨੇ ਪਾਇਆ।
ਬਿਲਕੁਲ ਜੀ।
ਫਿਰ ਚੱਬੇਵਾਲ ਸਾਹਿਬ ਵੀ MP ਨੇ, ਔਜਲਾ ਜੀ MP ਨੇ ਤੇ ਹੋਰ ਅਨੇਕਾਂ ਲੀਡਰ ਜਿਵੇਂ ਕੁਲਦੀਪ ਧਾਰੀਵਾਲ ਜੀ ਨੇ ਅੰਮ੍ਰਿਤਸਰ, ਸਾਡੇ ਮਿੱਤਰ ਨੇ, ਉਹ ਵੀ MLA ਨੇ ਤੇ ਹੋਰ ਬਹੁਤ ਲੀਡਰਾਂ ਦੇ ਮੈਨੂੰ ਫੋਨ ਤੇ ਮੈਸੇਜ ਜਿਹੜੇ ਆਏ ਆ, ਸਾਰਿਆਂ ਦਾ ਨਾਂ ਹੁਣ ਮੈਂ ਲਵਾਂ ਤਾਂ ਬਹੁਤ ਲੰਬੀ ਲਿਸਟ ਆ।
ਹੂੰ ਜੀ। ਹੂੰ
ਤੇ ਅਮਰੀਕਾ ਦੇ ਵਿੱਚ ਤਕਰੀਬਨ ਕਾਫੀ ਗੁਰਦੁਆਰਾ ਸਾਹਿਬ ਦੀਆਂ ਉਹਦੀਆਂ ਕਮੇਟੀਆਂ ਨੇ, ਖਾਸ ਕਰਕੇ ਰਿਚਮੰਡ ਹਿੱਲ ਜਿਹੜਾ ਹੈਗਾ ਸਿੱਖ ਕਲਚਰ ਸੁਸਾਇਟੀ, ਉਹਨਾਂ ਨਾਲ ਮੈਂ ਜੁੜਿਆ ਵੀ ਹਾਂ ਤੇ ਉਹਨਾਂ ਦੀ ਸਾਰੀ ਕਮੇਟੀ, ਬਰੌਡ ਸ਼ਾਹ ਗੁਰਦੁਆਰਾ ਸੈਕਰਾਮੈਂਟੋ ਦੀ ਕਮੇਟੀ, ਗੁਰਦੁਆਰਾ ਸੰਤ ਸਾਗਰ, ਉਦੋਂ ਬਾਅਦ ਹੋਰ ਕੈਲੀਫੋਰਨੀਆ ਦੇ ਗੁਰਦੁਆਰੇ, ਨਿਊ ਜਰਸੀ ਦੇ ਗੁਰਦੁਆਰੇ ਤੇ ਡੈਲਸ ਦੇ, ਮਿਸ਼ੀਗਨ ਦੇ, ਸੋ ਸਾਰਿਆਂ ਤੋਂ ਮੈਨੂੰ ਜਿਹੜੀ ਹੈਗੀ ਆ ਉਹ ਗੁੱਡ ਵਿਸ਼ਿਜ਼ ਆਈਆਂ, ਤਾਂ ਮੈਂ ਬਹੁਤ ਧੰਨਵਾਦੀ ਹਾਂ।
ਵਾਹ ਜੀ। ਹੂੰ ਵਾਹ ਜੀ ਵਾਹ।
ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੀ ਕੌਮ ਨੂੰ to the best of my ability represent ਕਰ ਸਕਾਂ, ਤਾਂ ਕਿ ਸਾਡਾ ਸਿੱਖਾਂ ਤੇ ਪੰਜਾਬੀਆਂ ਦਾ ਨਾਂ ਹੋਰ ਉੱਚਾ ਹੋਵੇ ਇਹਦੇ ਨਾਲ, ਤਾਂ ਕਿ ਜਿਹੜਾ ਮੈਂ ਕੰਮ ਕਰਾਂ ਉਹ ਕੰਮ ਬੋਲੇ, ਤਾਂ ਕਿ ਉਹਦੇ ਨਾਲ ਸਾਰੇ ਹੀ ਸਿੱਖਾਂ ਤੇ ਪੰਜਾਬੀਆਂ ਨੂੰ ਜਿਹੜਾ ਫਾਇਦਾ ਹੋਵੇ।
ਵਾਹ ਜੀ ਵਾਹ। ਹੂੰ ਜੀ।
ਤੇ ਇਹਦੇ ਨਾਲ ਨਾਲ ਜਿਹੜੇ ਅਮਰੀਕਨ ਲੀਡਰਸ ਨੇ, ਉਹਨਾਂ ਵਿੱਚੋਂ ਵੀ ਮੈਨੂੰ ਬਹੁਤ ਦੀਆਂ ਵਧਾਈਆਂ ਆਈਆਂ।
ਹੂੰ
ਮਤਲਬ 8-10 ਸੈਨੇਟਰ ਹੀ ਆ ਜਿਨ੍ਹਾਂ ਨੇ ਵਧਾਈ ਦਿੱਤੀ ਹੈ। ਕੋਰੀ ਬੁੱਕਰ ਸੈਨੇਟਰ ਨੇ ਨਿਊ ਜਰਸੀ ਤੋਂ, ਜੈਕੀ ਰੋਜ਼ਨ ਨੇ, ਉਦੋਂ ਬਾਅਦ ਰੂਬਿਨ ਨੇ ਸੈਨੇਟਰ, ਐਡਮ ਸ਼ਿਫ ਨੇ ਤੇ ਹੋਰ ਅਨੇਕਾਂ ਸਾਡੇ ਜਿਹੜੇ ਕਾਂਗਰਸਮੈਨ ਮਿੱਤਰ ਹੈਗੇ ਆ, ਲਟੀਸ਼ਾ ਜੇਮਸ ਅਟਰਨੀ ਜਨਰਲ ਨਿਊਯਾਰਕ ਦੇ, ਉਹਨਾਂ ਨੇ ਮੈਨੂੰ ਉਚੇਚਾ ਵਧਾਈ ਦਿੱਤੀ।
ਜੀ। ਹੂੰ ਵਾਹ ਜੀ ਵਾਹ।
ਫਿਰ ਜਿਹੜੇ ਕੈਲੀਫੋਰਨੀਆ ਦੇ ਅਟਰਨੀ ਜਨਰਲ ਰੌਬ ਬੌਂਟਾ, ਸੋ ਇੱਦਾਂ ਦੇ ਜਿਹੜੇ ਬੰਦਿਆਂ ਨਾਲ ਮੈਂ ਵਿਚਰਦਾ ਆ, ਉਹਨਾਂ ਨੇ ਮੈਨੂੰ ਜਦੋਂ ਪਤਾ ਲੱਗਿਆ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਚਲੋ ਇੱਕ ਵੱਡੀ ਜ਼ਿੰਮੇਵਾਰੀ ਆ ਜਿਹੜੀ ਕਿ ਮੈਂ ਕੋਸ਼ਿਸ਼ ਕਰੂੰਗਾ ਜਿਸ ਵੀ ਕਪੈਸਿਟੀ ਦੇ ਵਿੱਚ ਮੈਨੂੰ ਕਰਨਗੇ to the best of my ability, ਤਾਂ ਕਿ ਜਿਹੜਾ ਉਹਨਾਂ ਨੇ ਇਹ ਮਾਣ ਦਿੱਤਾ ਜਾਂ ਮੇਰੇ 'ਤੇ ਭਰੋਸਾ ਕੀਤਾ, ਉਹ 'ਤੇ ਮੈਂ ਖਰਾ ਉਤਰ ਸਕਾਂ।
ਬਿਲਕੁਲ। ਹੂੰ ਜਸਪ੍ਰੀਤ ਜੀ, USCIS ਨੇ ਇੱਕ ਨਵਾਂ ਐਲਾਨ ਕੀਤਾ ਹੈ। ਕੱਲ੍ਹ ਦੀ ਕਾਫੀ ਜਿਹੜੀ ਹੌਟ ਨਿਊਜ਼ ਬਣੀ ਹੋਈ ਹੈ ਇਹ ਕਿ ਜਿਹੜੀ ਮਿਆਦ ਆ ਵਰਕ ਪਰਮਿਟ ਦੀ, ਉਹ 5 ਸਾਲਾਂ ਤੋਂ ਘਟਾ ਕੇ 18 ਮਹੀਨੇ ਕੀਤੀ ਗਈ ਆ ਤੇ ਇਹਦੇ ਨਾਲ ਹੋਰ ਵੀ ਕਾਫੀ ਕੰਡੀਸ਼ਨਸ ਜਿਹੜੀਆਂ ਨਾਲ ਐਡ ਹੋਈਆਂ, ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਇਹ ਕਾਫੀ ਦੇਰ ਤੋਂ ਇਹਨਾਂ ਦੇ ਵਿਚਾਰ ਅਧੀਨ ਸੀਗਾ ਕਿ ਜਦੋਂ ਹੁਣ ਪਿਛਲੀ ਵਾਰੀ ਟਰੰਪ ਸਾਹਿਬ ਆਏ ਸੀ, ਉਦੋਂ ਉਹਨਾਂ ਨੇ ਟਾਈਮ ਘਟਾਇਆ ਸੀ, ਫਿਰ ਬਾਈਡਨ ਨੇ 5 ਸਾਲ ਦਾ ਕਰਤਾ ਤੇ ਇਹ ਜਦੋਂ ਦੇ ਹੁਣ ਇਹਨਾਂ ਦੀ ਸਰਕਾਰ ਬਣੀ, ਇਹਨਾਂ ਦੀ ਕੋਸ਼ਿਸ਼ ਸੀ ਵੀ ਘਟਾਇਆ ਜਾਵੇ।
ਜੀ। ਹੂੰ ਬਿਲਕੁਲ ਜੀ।
ਡਿਬੇਟ ਇਹ ਚੱਲ ਰਿਹਾ ਸੀ ਵੀ 2 ਸਾਲ ਦਾ ਕੀਤਾ ਜਾਵੇ ਕਿ ਸਾਲ ਦਾ, ਤੇ ਇਹਨਾਂ ਨੇ ਹੁਣ 18 ਮਹੀਨੇ ਦਾ ਕਰਤਾ, 5 ਸਾਲ ਤੋਂ ਘਟਾ ਕੇ 1.5 ਸਾਲ ਦਾ, ਕਿ 18 ਮਹੀਨੇ ਲਈ ਵਰਕ ਪਰਮਿਟ ਹੋਊਗਾ, ਦੁਬਾਰਾ ਰੀਨਿਊ ਹੋਊਗਾ।
ਹੂੰ ਜੀ। ਹੂੰ
ਰੀਨਿਊਅਲ ਦਾ ਟਾਈਮ ਵੀ ਵਧਾਇਆ ਹੋਇਆ, ਜਿਵੇਂ ਅੱਗੇ 15-20 ਦਿਨ ਮਹੀਨੇ 'ਚ ਰੀਨਿਊ ਹੁੰਦਾ ਸੀ, ਹੁਣ 3-3 4-4 ਮਹੀਨੇ, ਕਈਆਂ ਨੂੰ 8-8 ਮਹੀਨੇ ਵੀ ਹੋ ਗਏ ਆ।
ਹੂੰ
ਤੇ ਅੱਗੇ ਹੁੰਦਾ ਸੀ ਆਟੋਮੈਟਿਕ ਐਕਸਟੈਂਸ਼ਨ ਹੁੰਦੀ ਸੀ ਜਿਹੜੀ ਹੈਗੀ ਆ ਉਨੇ ਸਾਲਾਂ ਦੀ, 2 ਸਾਲ ਦੀ ਜਾਂ ਸਾਲ ਦੀ, ਉਹ ਵੀ ਬੰਦ ਕਰਤੀ ਆ।
ਬੰਦ ਕਰਤੀ।
ਸੋ ਜਿਹੜੀ ਸਖਤੀ ਹੈਗੀ ਉਹਦਾ ਓਵਰਆਲ ਹੀ ਇੱਕ ਹਿੱਸਾ ਤੇ ਮਤਲਬ 18 ਮਹੀਨੇ ਮਿਆਦ ਕਰਤੀ ਆ।
ਹੂੰ ਹੂੰ
ਤੇ ਇਹਦਾ ਕੋਈ ਜਿਹੜਾ ਹੈਗਾ ਨੁਕਸਾਨ ਇਹ ਹੈਗਾ ਕਿ ਫਿਰ ਵਰਕ ਪਰਮਿਟ ਦੁਬਾਰਾ ਬਾਰ-ਬਾਰ ਰਿਨਿਊ ਕਰਾਉਣੇ ਪੈਣਗੇ, ਪਰ ਜਿਹੜੇ ਐਲੀਜੀਬਲ ਆ ਉਹਨਾਂ ਨੂੰ ਮਿਲੀ ਜਾਣਗੇ। ਜੇ ਸਾਰੀਆਂ ਕੈਟਾਗਰੀਆਂ ਦੇ ਹੀ ਆ, ਅਸਾਈਲਮ ਜਿਨ੍ਹਾਂ ਦੇ ਪਾਸ ਹੋਏ ਉਹਨਾਂ ਦੇ ਵੀ, ਇਹਨਾਂ ਅਸਾਈਲਮ ਪੈਂਡਿੰਗ ਆ ਉਹ ਵੀ, ਜਿਹੜੇ ਇਹਦੇ 'ਚ ਵਾਹਵਾ ਦੇ ਕੇਸ you ਵੀਜ਼ੇ ਵਾਲੇ ਆ ਜਾਂ ਜਿਹੜੀਆਂ ਹੋਰ ਇੱਦਾਂ ਦੀਆਂ ਕੈਟਾਗਰੀਆਂ, ਉਹ ਸਾਰਿਆਂ ਦੇ ਵਰਕ ਪਰਮਿਟ 'ਚ ਹੈਗੇ ਆ ਸ਼ਾਮਲ।
ਜੀ ਜੀ।
ਇਹਦੇ ਨਾਲ ਨਾਲ ਜਿਹੜਾ ਇਹਨਾਂ ਨੇ ਵੈਟਿੰਗ ਸੈਂਟਰ ਬਣਾਇਆ ਹੁਣ ਨਵਾਂ ਇੱਕ, ਉਹ ਇਹਨਾਂ ਨੇ ਖਬਰ ਇਹ ਆਈ ਆ ਕਿ ਅਟਲਾਂਟਾ ਦੇ ਵਿੱਚ ਇੱਕ ਵੈਟਿੰਗ ਸੈਂਟਰ ਹੋਏਗਾ। ਵੈਟਿੰਗ ਦਾ ਮਤਲਬ ਹੁੰਦਾ ਵੀ ਤੁਹਾਡਾ ਸਾਰਾ ਬੈਕਗਰਾਉਂਡ ਚੈੱਕ ਡਿਟੇਲ 'ਚ ਕਰਨਗੇ, ਕਿਤੇ ਹੋਰ ਨਾਂ ਤਾਂ ਨਹੀਂ, ਕੋਈ ਕ੍ਰਿਮੀਨਲ ਰੈਕਡ ਤਾਂ ਨਹੀਂ, ਜਾਂ ਇਹਨੇ ਕੋਈ ਕਿਸੇ ਇਹੋ ਜਿਹੀ ਕੰਟਰੀ ਨਾਲ ਤਾਂ ਨਹੀਂ ਸੰਬੰਧ ਜਿਹੜੇ ਅਮਰੀਕਾ ਦੇ ਖਿਲਾਫ ਨੇ ਜਾਂ ਕਿਸੇ ਟੈਰਰਿਜ਼ਮ ਜਾਂ ਮਤਲਬ ਗੈਂਗ ਨਾਲ।
ਹੂੰ ਹੂੰ ਬਿਲਕੁਲ ਜੀ। ਹੂੰ
ਉਹ ਸਾਰਾ ਵੈਟਿੰਗ ਕਰਕੇ ਸਾਰੇ ਬੈਨੀਫਿਟ ਦੇਣਗੇ, ਇਨਕਲੂਡਿੰਗ ਵਰਕ ਪਰਮਿਟ, ਅਤੇ ਉਹ ਅਟਲਾਂਟਾ ਤੋਂ ਸ਼ੁਰੂ ਹੋਏਗਾ।
ਹੂੰ
ਅਤੇ ਸਾਡੇ ਬੰਦਿਆਂ ਨੂੰ ਇੰਨਾ ਉਹਦਾ ਕੰਸਰਨ ਨਹੀਂ, ਕਿਉਂਕਿ ਸਾਡੇ ਬੰਦਿਆਂ ਦੇ ਉਹੋ ਜਿਹੇ ਲਿੰਕ ਨਹੀਂ ਹੁੰਦੇ ਉਹਨਾਂ ਮੁਲਕਾਂ ਦੇ ਨਾਲ ਜਿਹੜੇ ਕਿ ਅਮਰੀਕਾ ਦੇ ਅਗੇਂਸਟ ਨੇ।
ਬਿਲਕੁਲ ਜੀ।
ਜ਼ਿਆਦਾ ਇਹਨਾਂ ਦਾ ਕੰਸਰਨ ਉਹਨਾਂ ਮੁਲਕਾਂ ਨਾਲ ਆ ਜਿਹੜੇ ਕਿ ਕੰਟਰੀਜ਼ ਆਫ ਕੰਸਰਨ ਨੇ, ਜਿਹੜੇ ਮੁਲਕਾਂ ਦੇ ਇਹਨਾਂ ਨੇ ਹੁਣ ਪਿੱਛੇ ਜਿਹੇ ਵੀਜ਼ੇ ਰੋਕੇ ਨੇ, ਜਿਵੇਂ ਅਫਗਾਨਿਸਤਾਨ ਆ, ਇਰਾਨ ਆ, ਇੱਕ ਲਿਸਟ ਆ, ਅਤੇ ਉਹ ਲਿਸਟ ਦੇ ਵਿੱਚ ਜਿਹੜੀਆਂ ਕੰਟਰੀ ਨੇ ਜ਼ਿਆਦਾ ਉਹ ਥਰਡ ਵਰਲਡ ਕੰਟਰੀਜ਼ ਨੇ, ਉਹਨਾਂ 'ਚ ਇੰਡੀਆ, ਪਾਕਿਸਤਾਨ, ਫਿਜੀ, ਬੰਗਲਾਦੇਸ਼ ਨਹੀਂ ਹੈਗਾ।
ਹੂੰ ਜੀ। ਹੂੰ ਨਹੀਂ ਹੈਗਾ।
ਸੋ ਇੰਡੀਆ ਹੈ ਨਹੀਂ, ਤੋ ਜ਼ਿਆਦਾ ਉਹਨਾਂ 'ਤੇ ਹੀ ਆ ਫੋਕਸ, ਅਤੇ ਵੀ ਉਹ ਬੰਦੇ ਜਿਹੜੇ ਹੈਗੇ ਆ ਉਹ ਉਹਨਾਂ 'ਤੇ ਜ਼ਿਆਦਾ ਵੈਟਿੰਗ ਹੋਊਗੀ, ਆਪਣੇ 'ਤੇ ਘੱਟ ਆ, ਪਰ ਹੋ ਹਰੇਕ ਦੀ ਸਕਦੀ ਆ।
ਜੀ।
ਸੋ ਇਹ ਇੱਕ ਇੰਪੋਰਟੈਂਟ ਖਬਰ ਆ। ਇਹਦੇ ਨਾਲ ਨਾਲ ਜਿਹੜੀ ਹੋਰ ਇੰਪੋਰਟੈਂਟ ਖਬਰ ਇਹ ਹੈਗੀ ਆ ਕਿ ਅਸਾਈਲਮ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਨੇ ਉਹਨਾਂ ਤਾਂ ਕੰਟਰੀਆਂ ਦੀਆਂ ਰੋਕੀਆਂ ਨੇ, ਪਰ ਜਿਹੜੇ ਇੰਡੀਆ ਦੇ ਬੰਦੇ ਨੇ ਜਾਂ ਪਾਕਿਸਤਾਨ ਜਾਂ ਆਪਣੇ ਜਿਹੜੇ ਨਹੀਂ ਹੈਗੇ ਉਹ ਲਿਸਟ 'ਚ, ਉਹ ਅਸਾਈਲਮ ਅੱਜ ਵੀ ਅਪਲਾਈ ਕਰ ਸਕਦੇ ਆ।
ਹੂੰ ਹੂੰ
ਉਹਨਾਂ ਦੇ ਵਰਕ ਪਰਮਿਟ ਵੀ ਆਉਣਗੇ ਪਰ ਡਿਸੀਜਨ ਨਹੀਂ ਆਉਣਗੇ। ਸੋ ਡਿਸੀਜਨ ਨਾ ਆਉਣ ਦਾ ਇੱਕ ਫਾਇਦਾ ਵੀ ਹੋ ਸਕਦਾ ਕਿ ਵਰਕ ਪਰਮਿਟ ਮਿਲ ਜੂ, ਕਿਉਂਕਿ ਲਾਅ ਇਹ ਕਹਿੰਦਾ ਜੇ ਪੈਂਡਿੰਗ ਕੇਸ ਆ 6 ਮਹੀਨੇ ਬਾਅਦ ਵਰਕ ਪਰਮਿਟ ਮਿਲ ਜਾਂਦਾ।
ਬਿਲਕੁਲ ਜੀ। ਹੂੰ ਜੀ।
ਸੋ ਇਹ ਇੰਪੋਰਟੈਂਟ ਜਿਹੜੀਆਂ ਹੈਗੀਆਂ ਉਹ ਚੇਂਜਸ ਨੇ, ਅਤੇ ਹੁਣ ਦੇਖਦੇ ਹਾਂ ਕਿ ਇਹਦਾ ਅਗਾਂਹ ਕੀ ਲੋਕਾਂ 'ਤੇ ਅਸਰ ਪੈਂਦਾ।
ਹੂੰ
ਅਤੇ ਇਹ ਤਾਂ ਹੁਣ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਅਗਲੇ ਸਾਲ ਜਦੋਂ ਆਊਗਾ ਉਦੋਂ ਬਾਅਦ ਇਕੋਨਮੀ 'ਤੇ ਕੀ ਇਹਦਾ ਅਸਰ ਆ, ਜਾਂ ਇਲੈਕਸ਼ਨ ਹੋਣੀ ਆ ਹਾਊਸ ਅਤੇ ਸੈਨੇਟ ਦੀ ਵੱਡੀ, ਉਹ ਤੋਂ ਫਿਰ ਅੱਗੇ ਨੀਤੀ ਤੈਅ ਹੋਏਗੀ।
ਹੂੰ ਹੂੰ
ਪਰ ਫਿਲਹਾਲ ਜਿਹੜਾ ਸਰਕਾਰ ਦਾ ਸਖਤੀ ਦਾ ਸਫ਼ਰ ਉਹ ਜਾਰੀ ਆ, ਅਤੇ ਹੁਣ ਲੇਟੈਸਟ ਜਿਹੜਾ ਉਹ ਇਹਨਾਂ ਨੇ ਜਿਹੜਾ ਹੁਣ ਵਰਕ ਪਰਮਿਟ ਦਾ ਕੀਤਾ ਵੀ 5 ਸਾਲ ਤੋਂ ਜਿਹੜਾ ਘਟਾ ਕੇ ਟਾਈਮ ਉਹ 18 ਮਹੀਨੇ ਕਰਤਾ।
ਬਿਲਕੁਲ। ਹੂੰ ਜੀ। ਜਸਪ੍ਰੀਤ ਜੀ, ਤੁਸੀਂ ਦੱਸਿਆ ਕਿ ਹਰ 18 ਮਹੀਨੇ ਪਿੱਛੋਂ ਵਰਕ ਪਰਮਿਟ ਰੀਨਿਊ ਹੋਣਗੇ ਤੇ ਬੈਕਗ੍ਰਾਉਂਡ ਚੈੱਕ ਹੋਊਗੀ। ਉਹ ਬੈਕਗ੍ਰਾਉਂਡ ਚੈੱਕ ਤੋਂ ਕੀ ਭਾਵ ਆ ਜੀ? ਕਿਹੜੀਆਂ ਚੀਜ਼ਾਂ, ਕਿਹੜੀਆਂ ਕੰਡੀਸ਼ਨਸ ਆ ਜਿਹੜੀਆਂ ਉਹ ਮਤਲਬ ਐਪਲੀਕੈਂਟ ਨੂੰ ਦੇਖਣੀਆਂ ਪੈਣਗੀਆਂ?
ਬੈਕਗਰਾਉਂਡ ਚੈੱਕ ਤਾਂ ਪਹਿਲਾਂ ਵੀ ਹੁੰਦੀ ਸੀ। ਜਿਹੜੀ ਬੈਕਗਰਾਉਂਡ ਚੈੱਕ ਤਾਂ ਸਿੰਪਲ ਆ, ਉਹ ਤਾਂ ਫਿੰਗਰਪ੍ਰਿੰਟ ਤੋਂ ਹੁੰਦੀ ਹੈ ਸਿਰਫ ਕਿ ਜੀ ਵੀ ਇਹ ਬੰਦੇ ਦਾ ਕ੍ਰਿਮੀਨਲ ਰੈਕਡ ਹੈ ਕਿ ਨਹੀਂ।
ਹੂੰ
ਪਰ ਇਹ ਵੈਟਿੰਗ ਹੋਊਗੀ।
ਠੀਕ ਹੈ ਜੀ।
ਵੈਟਿੰਗ ਦਾ ਮਤਲਬ ਹੈ ਵੀ ਉਹ ਥੋੜ੍ਹਾ ਡਿਟੇਲ ਦੇ ਵਿੱਚ ਚੈੱਕ ਕਰਨਗੇ ਕਿ ਇਹਦਾ ਜਿਹੜਾ ਹੈਗਾ ਕਿਸੇ ਹੋਰ ਕੰਟਰੀ ਨਾਲ ਤਾਂ ਨਹੀਂ ਸੰਬੰਧ ਜਿਹੜੇ ਕੰਟਰੀ ਅਮਰੀਕਾ ਦੇ ਖਿਲਾਫ ਨੇ, ਜਾਂ ਇਹਦਾ ਕੋਈ ਕ੍ਰਿਮੀਨਲ ਰੈਕਡ ਤਾਂ ਨਹੀਂ ਕਿਤੇ ਹੈਗਾ, ਜਾਂ ਇਹਦਾ ਇੱਥੇ ਕੀ ਆ।
ਹੂੰ ਹੂੰ ਹੂੰ
ਸੋਸ਼ਲ ਮੀਡੀਆ ਅਕਾਊਂਟ ਵੀ ਚੈੱਕ ਕਰ ਸਕਦੇ ਤੁਹਾਡੇ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਕੀ ਪੋਸਟ ਕਰਦੇ ਆ ਜਾਂ ਕੀ ਕਰਦੇ ਆ।
ਹੂੰ ਵਾਹ ਜੀ ਵਾਹ।
ਸੋ ਇਹ ਸਾਰਾ ਕੁਛ ਚੈੱਕ ਹੋਊਗਾ।
ਜੀ।
ਸੋ ਉਹਨੂੰ ਥੋੜ੍ਹੀ ਡਿਟੇਲਡ ਆ, ਫਿੰਗਰਪ੍ਰਿੰਟ ਤਾਂ ਹੋਣਗੇ ਹੀ, ਪਰ ਇਹ ਹੁਣ ਸਵਾਲ ਤਾਂ ਇਹ ਵੀ ਪੋਸੀਬਲ ਕਿਵੇਂ ਆ, ਕਿਉਂਕਿ ਕਾਫੀ ਐਕਸਪਰਟਸ ਇਹ ਕਹਿ ਰਹੇ ਆ ਕਿ ਇੰਨੀ ਜ਼ਿਆਦਾ ਐਪਲੀਕੇਸ਼ਨਾਂ ਨੇ, ਅੱਗੇ USCIS ਕੋਲ ਬਹੁਤ ਲੰਬਾ ਚੌੜਾ ਬੈਕਲੌਗ ਆ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਡਿਲੇ ਹੋਏਗੀ।
ਹੂੰ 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 ਐਪਲੀਕੇਸ਼ਨਸ ਬੈਕਲੌਗ ਬਹੁਤ ਆ।
ਜੇ ਜ਼ਿਆਦਾ ਡਿਲੇ ਹੋਣ ਲੱਗੀ, ਹੋ ਸਕਦਾ ਸਰਕਾਰ ਇਹਨੂੰ ਸ਼ਾਰਟ ਕਰ ਦੇਵੇ।
ਬਿਲਕੁਲ ਜੀ।
ਪਰ ਅਜੇ ਤਾਂ ਇਹਨਾਂ ਨੇ ਇੰਪਲੀਮੈਂਟ ਕੀਤਾ, ਹੁਣ ਦੇਖਾਂ ਕਿਸ ਤਰ੍ਹਾਂ ਇੰਪਲੀਮੈਂਟੇਸ਼ਨ 'ਚ ਕੀ ਹੁੰਦਾ ਇਹਦਾ।
ਜੀ ਜਸਪ੍ਰੀਤ ਜੀ, ਬਹੁਤ ਬਹੁਤ ਧੰਨਵਾਦ, ਇੱਕ ਵਾਰ ਫਿਰ ਮੁਬਾਰਕਬਾਦ ਤੁਹਾਨੂੰ, ਤੁਸੀਂ ਟ੍ਰਾਂਜੀਸ਼ਨ ਟੀਮ ਚ ਆਏ ਹੋ ਨਿਊ ਜਰਸੀ ਦੀ, ਸ਼ੁਭ ਕਾਮਨਾਵਾਂ। ਔਰ ਅਸੀਂ ਆਸ ਵੀ ਕਰਦੇ ਹਾਂ ਕਿ ਸਿੱਖਾਂ ਦੀ ਆਵਾਜ਼, ਸਾਡੀ ਭਾਈਚਾਰੇ ਦੀ ਆਵਾਜ਼ ਆ ਜਿਹੜੀ, ਉਹ ਗਵਰਨਮੈਂਟ ਤੱਕ ਜਾਊਗੀ, ਸਾਡੇ ਮੁੱਦੇ ਆ ਜਿਹੜੇ ਉਹ ਤੁਹਾਡੀ ਜ਼ੁਬਾਨੀ ਉੱਥੋਂ ਤੱਕ ਪਹੁੰਚਣਗੇ। ਸੋ ਅਸੀਂ ਆਸਵੰਦ ਹਾਂ ਤੁਹਾਡੇ ਤੋਂ। ਬਹੁਤ ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।